ਗੁਰੂ ਜੀ। ਦੋਹਰਾ। ਪ੍ਰਸ਼ਨ ਕੀਆ ਨੰਦ ਲਾਲ ਜੀ, ਗੁਰੂ ਬਤਾਈਐ ਮੋਹਿ। ਕੌਣ ਕਰਮ ਇਨ ਜੋਗ ਹੈ, ਕੌਣ ਕਰਮ ਨਹੀਂ ਸੋਹੇ। ਨੰਦ ਲਾਲ ਤੁਮ ਬਚਨ ਸੁਨ, ਸਿੱਖ ਕਰਮ ਹੈ ਏਹੋ। ਨਾਮ ਦਾਨ ਇਸਨਾਨ ਬਿਨ, ਕਰਹਿ ਨ ਅੰਨ ਸਿਉ ਨੇਹੋ। ਚੌਪਈ। ਪ੍ਰਾਤਹਿ ਕਾਲ ਸਤ ਸੰਗ ਨ ਜਾਵਹਿ, ਤਨਖਾਹਦਾਰ ਵਹਿ ਵੱਡਾ ਕਹਾਵਹਿ। ਸਤ ਸੰਗ ਜਾਇ ਕਰ ਚਿਤ ਡੁਲਾਵਹਿ, ਈਹਾ ਊਹਾ ਠੌਰ ਨ ਪਾਵਹਿ। ਹਰ ਜਸ ਸੁਨਤੇ ਬਾਤ ਚਲਾਵਹਿ, ਕਹਿ ਗੋਬਿੰਦ ਸਿੰਘ ਜਮਪੁਰ ਜਾਵਹਿ। ਨਿਰਧਨ ਦੇਖ ਨਾ ਪਾਸ ਬਹਾਵਹਿ, ਸੋ ਤਨਖਾਹੀ ਮੂਲ ਕਹਾਵਹਿ। ਸ਼ਬਦ ਗਿਆਨ ਬਿਨ ਕਰਹਿ ਜੋ ਬਾਤ, ਤਾਂ ਕੈ ਕਛ ਨਾ ਆਵਹਿ ਹਾਥ। ਸ਼ਬਦ ਭੋਗ ਨਾ ਨਿਵਾਵੈ ਸੀਸ, ਤਾਂ ਕੋ ਮਿਲੈ ਨਾ ਪਰਮ ਜਗਦੀਸ਼। ਦੋਹਰਾ। ਜੋ ਪ੍ਰਸਾਦ ਕੋ ਬਾਂਟਹਿ, ਮਨ ਮਹਿ ਧਾਰਹਿ ਲੋਭ। ਕਿਸੈ ਥੋੜਾ ਕਿਸੈ ਅਗਲਾ, ਸਦਾ ਰਹੈ ਤਿਸ ਸੋਗ। ਕੜਾਹ ਪ੍ਰਸਾਦ ਕੀ ਵਿਧ ਸੁਨ ਲੀਜੈ, ਤੀਨ ਭਾਂਤ ਕੋ ਸਮਸਰ ਕੀਜੈ। ਲੇਪਨ ਆਗੇ ਬਹੁ ਕਰ ਦੀਜੈ, ਮਾਂਜਨ ਕਰ ਭਾਂਜਨ ਧੋਵੀਜੈ। ਕਰ ਇਸਨਾਨ ਪਵਿੱਤਰ ਹੋਇ ਬਹਿ, ਵਾਹਿਗੁਰੂ ਬਿਨ ਅਵਰ ਨਾ ਕਹੈ। ਨਵਤਨ ਕੁੰਭ ਪੂਰ ਜਲ ਲੇਹੁ, ਗੋਬਿੰਦ ਸਿੰਘ ਸਫਲ ਤਿਹ ਦੇਹ। ਕਰ ਤਿਆਰ ਚੌਂਕੀ ਪਰ ਧਰੈ, ਚਾਰ ਓਰ ਕੀਰਤਨ ਬਹਿ ਕਰੈ। ਦੋਹਰਾ। ਮੋਹਰ ਤੁਰਕ ਕੀ ਸਿਰ ਧਰੈ, ਲੋਹ ਲਗਾਵਹਿ ਚਰਨ। ਕਹਿ ਗੋਬਿੰਦ ਸਿੰਘ ਲਾਲ ਜੀ, ਫਿਰ ਫਿਰ ਹੋਏ ਤਿਸ ਮਰਨ। ਚੌਪਈ। ਲੱਗੈ ਦੀਵਾਨ ਮੂਲ ਨਹਿ ਜਾਵਹਿ, ਰਹਿਤ ਬਿਨਾ ਪ੍ਰਸਾਦ ਵਰਤਾਵਹਿ। ਸੂਹਾ ਪਹਿਨ ਲਏ ਨਸਵਾਰ, ਗੋਬਿੰਦ ਸਿੰਘ ਜਮ ਕਰੈ ਖੁਆਰ। ਮਾਇ ਭੈਣ ਜੋ ਆਵਹਿ ਸੰਗਤ, ਦ੍ਰਿਸ਼ਟੀ ਬੁਰੀ ਦੇਖੈ ਤਿਸ ਪੰਗਤ। ਸਿੱਖ ਹੋਇ ਜੋ ਕਰੈ ਕ੍ਰੋਧ, ਕੰਨਿਆ ਮੂਲ ਨ ਦੇਵੈ ਸੋਧ। ਧੀ ਭੈਣ ਕਾ ਪੈਸਾ ਖਾਏ, ਗੋਬਿੰਦ ਸਿੰਘ ਧੱਕੇ ਜਮ ਲਾਏ। ਸਿੱਖ ਹੋਏ ਬਿਨ ਲੋਹ ਜੋ ਫਿਰਹਿ, ਆਵਤ ਜਾਵਤ ਜਨਮੈ ਮਰੈ। ਮਾਲ ਅਤਿਥ ਕਾ ਬਲ ਕਰ ਛਲਹਿ, ਜਪ ਤਪ ਤਾਂ ਕੋ ਸਭ ਨਿਹਫਲ ਹੈ। ਸੋਰਠਾ। ਕੰਘਾ ਦੋਨੋਂ ਵਕਤ ਕਰ, ਪਾਗ ਚੁਨਹਿ ਕਰ ਬਾਂਧਈ। ਦਾਤਨ ਨੀਤ ਕਰੇ, ਨਾ ਦੁਖ ਪਾਵਹਿ ਲਾਲ ਜੀ। ਦੋਹਰਾ। ਦਸਵੰਦ ਗੁਰੂ ਨਹੀਂ ਦੇਵਹੀ, ਝੂਠ ਬੋਲ ਜੋ ਖਾਏ। ਕਹਿ ਗੋਬਿੰਦ ਸਿੰਘ ਲਾਲ ਜੀ, ਤਿਸ ਕਾ ਕਛ ਨਾ ਬਿਸਾਹੋ। ਚੌਪਈ। ਠੰਡੇ ਪਾਣੀ ਜੋ ਨਹੀਂ ਨਾਵੈ, ਬਿਨ ਜਪ ਪੜੇ ਪ੍ਰਸਾਦ ਜੋ ਖਾਵੈ। ਬਿਨ ਰਹਿਰਾਸ ਸੰਧਿਆ ਜੋ ਖੋਵਹਿ, ਕੀਰਤਨ ਪੜੇ ਬਿਨ ਰੈਣ ਜੋ ਸੋਵਹਿ। ਚੁਗਲੀ ਕਰ ਜੋ ਕਾਜ ਬਿਗਾਰਹਿ, ਧ੍ਰਿਗ ਤਿਸ ਜਨਮ ਸੋ ਧਰਮ ਬਿਸਾਰਹਿ। ਕਰੈ ਬਚਨ ਜੋ ਪਾਲਹਿ ਨਾਹੀ, ਗੋਬਿੰਦ ਸਿੰਘ ਤਿਸ ਠੌਰ ਕਤ ਨਾਹੀ। ਲੈ ਤੁਰਕਨ ਤੇ ਮਾਸ ਜੋ ਖਾਵਹਿ, ਬਿਨ ਗੁਰ ਸ਼ਬਦ ਬਚਨ ਜੋ ਗਾਵਹਿ। ਤ੍ਰਿਆ ਰਾਗ ਸੁਨਹਿ ਚਿਤ ਲਾਏ, ਸੁਨਹੁ ਲਾਲ ਸੋ ਜਮਪੁਰ ਜਾਏ। ਅਰਦਾਸ ਬਿਨਾ ਜੋ ਕਾਜ ਸਿਧਾਵੈ, ਭੇਟ ਕੀਏ ਬਿਨ ਕਛ ਮੁਖ ਪਾਵੈ। ਤਿਆਗੀ ਵਸਤੂ ਗ੍ਰਹਿਣ ਜੋ ਕਰੈ, ਬਿਨ ਤ੍ਰਿ ਆਪਣੀ ਸੇਜ ਜੋ ਧਰੈ। ਅਤਿਥ ਦੇਖ ਨਹਿ ਦੇਵਹਿ ਦਾਨ, ਸੋ ਨਹਿ ਪਾਵਹਿ ਦਰਗਹਿ ਮਾਨ। ਕੀਰਤਨ ਕਥਾ ਸਿਉ ਮਨ ਨਹੀਂ ਲਾਵਹਿ, ਸੰਤ ਸਿੱਖ ਕੋ ਬੁਰਾ ਅਲਾਵਹਿ। ਨਿੰਦਾ ਜੂਆ ਹਿਰੈ ਜੋ ਮਾਲ, ਮਹਾ ਦੁਖਾਵਹਿ ਤਿਸ ਕੋ ਕਾਲ। ਗੁਰ ਕੀ ਨਿੰਦਾ ਸੁਨਹਿ ਨ ਕਾਨ, ਭੇਟਨ ਕਰੈ ਸੰਗ ਕਿਰਪਾਨ। ਦੋਹਰਾ। ਗੋਲਕ ਰਾਗੈ ਨਾਹਿ ਜੋ, ਛਲ ਕਾ ਕਰਹਿ ਵਪਾਰ। ਕਹੈ ਗੋਬਿੰਦ ਸਿੰਘ ਲਾਲ ਜੀ, ਭੋਗਹਿ ਨਰਕ ਹਜ਼ਾਰ। ਵਾਹਿਗੁਰੂ ਬਿਨ ਕਹੇ ਜੋ ਪਾਵਹਿ, ਵੇਸਵਾ ਦੁਆਰੇ ਸਿੱਖ ਜੋ ਜਾਵਹਿ। ਪਰ ਇਸਤਰੀ ਸਿਉ ਨੇਹੁ ਲਗਾਵਹਿ, ਗੋਬਿੰਦ ਸਿੰਘ ਵਹੁ ਸਿੱਖ ਨਾ ਭਾਵਹਿ। ਗੁਰ ਤਲਪੀ ਕਪਟੀ ਹੈ ਜੋਏ, ਵਡ ਤਨਖਾਈ ਜਾਣਹੁ ਸੋਏ। ਗੁਰ ਕੋ ਛੋੜ ਅਵਰ ਸਿਉ ਮੰਗਹਿ, ਰਾਤਰੀ ਸੋਏ ਤੇੜ ਹੋਇ ਨਾਗਹਿ। ਦੋਹਰਾ। ਨਗਨ ਹੋਏ ਬਾਹਰ ਫਿਰਹਿ, ਨਗਨ ਸੀਸ ਜੋ ਖਾਏ। ਨਗਨ ਪ੍ਰਸਾਦ ਜੋ ਬਾਂਟਈ, ਤਨਖਾਹੀ ਵੱਡੋ ਕਹਾਏ। ਸਵਈਆ। ਜੋ ਗੁਰ ਵਾਕਨ ਕੋ ਤਜ ਕੈ, ਪੁਨ ਔਰਨ ਵਾਕ ਹਿਰਦੈ ਜੋ ਲਿਆਵੈ। ਲੋਕ ਪ੍ਰਲੋਕ ਮੈਂ ਠੌਰ ਨਹੀਂ ਤਿਨ, ਸੋ ਨਰਕਾਂਤਰ ਵਿੱਚ ਭਰਮਾਵੈ। ਤਾ ਨਰ ਸੋ ਯਮ ਧਾਮ ਪਰਉ, ਦਿਨ ਰਾਤ ਹਮੇਸ਼ਾ ਸੋ ਦੁਖ ਪਾਵੈ। ਆਵਨ ਜਾਵਨ ਬੀਚ ਫਿਰਹਿ, ਯਮ ਕੀ ਸਦ ਹੀ ਪੁਨ ਚੋਟਨ ਖਾਵੈ। ਦੋਹਰਾ। ਖਲਕ ਖਾਲਕ ਕੀ ਜਾਣ ਕੈ, ਖਲਕ ਦੁਖਾਵਹਿ ਨਾਹੇ। ਖਲਕ ਦੁਖੈ ਨੰਦ ਲਾਲ ਜੀ, ਖਾਲਕ ਕੋ ਪਹਿਤਾਹੇ। ਚੌਪਈ। ਖਾਲਸਾ ਸੋਇ ਜੋ ਨਿੰਦਾ ਤਿਆਗੈ, ਖਾਲਸਾ ਸੋਇ ਲੜੈ ਹੋਏ ਆਗੈ। ਖਾਲਸਾ ਸੋਇ ਪੰਚ ਕਉ ਮਾਰੈ, ਖਾਲਸਾ ਸੋਇ ਭਰਮ ਕਉ ਸਾੜੈ। ਖਾਲਸਾ ਸੋਇ ਮਾਨ ਜੋ ਤਿਆਗੈ, ਖਾਲਸਾ ਜੋ ਪਰਤ੍ਰਿਯ ਤੇ ਭਾਗੈ। ਖਾਲਸਾ ਸੋਇ ਪਰਦ੍ਰਿਸ਼ਟ ਤਿਆਗੈ, ਖਾਲਸਾ ਸੋਇ ਨਾਮ ਰਤ ਲਾਗੈ। ਖਾਲਸਾ ਸੋ ਬਾਣੀ ਹਿਤ ਲਾਏ, ਖਾਲਸਾ ਸੋਇ ਸਾਰ ਮੋਹਿ ਖਾਹੇ। ਖਾਲਸਾ ਸੋਇ ਨਿਰਧਨ ਕੋ ਪਾਲੈ, ਖਾਲਸਾ ਸੋਇ ਦੁਸ਼ਟ ਕੋ ਗਾਲੈ। ਖਾਲਸਾ ਸੋਇ ਨਾਮ ਜਪ ਕਰੈ, ਖਾਲਸਾ ਸੋਇ ਮਲੇਛ ਪਰ ਚੜੈ। ਖਾਲਸਾ ਸੋਇ ਨਾਮ ਸਿਉ ਜੋੜਹਿ, ਖਾਲਸਾ ਸੋਇ ਬੰਧਨ ਕੋ ਤੋੜਹਿ। ਖਾਲਸਾ ਸੋਇ ਚੜ੍ਹੈ ਤੁਰੰਗ, ਖਾਲਸਾ ਸੋ ਜੋ ਕਰੈ ਨਿਤ ਜੰਗ।
ਖਾਲਸਾ ਸੋਏ ਸ਼ਸਤਰ ਕਉ ਧਾਰੈ, ਖਾਲਸਾ ਸੋਏ ਦੁਸ਼ਟ ਕਉ ਮਾਰੈ। ਦੋਹਰਾ। ਦੋਹੀ ਫਿਰੈ ਅਕਾਲ ਕੀ, ਨਿੰਦਾ ਕਰਹਿ ਨ ਕੋਇ। ਬਨ ਪਰਬਤ ਸਭ ਭਜੈਂਗੇ, ਤ੍ਰਿਹੂ ਜਗਤ ਮੈਂ ਸੋਇ। ਚੌਪਈ। ਸੁਨੋ ਨੰਦ ਲਾਲ ਇਹ ਸਾਜ਼, ਪ੍ਰਗਟ ਕਰਾਊਂ ਆਪਨੋ ਰਾਜ। ਚਾਰ ਬਰਨ ਇਕ ਬਰਨ ਕਰਾਊਂ, ਵਾਹਿਗੁਰੂ ਕਾ ਜਾਪ ਜਪਾਊਂ। ਚੜ੍ਹੈ ਤੁਰੰਗ ਉਡਾਵਹਿ ਬਾਜ, ਤੁਰਕ ਦੇਖ ਕਰ ਜਾਵਹਿ ਭਾਜ। ਸਵਾ ਲਾਖ ਸੇ ਏਕ ਲੜਾਊਂ, ਚੜ੍ਹੈ ਸਿੰਘ ਤਿਸ ਮੁਕਤ ਕਰਾਊਂ। ਝੂਲਨ ਨੇਜੇ ਹਸਤੀ ਸਾਜੇ, ਦੁਆਰ ਦੁਆਰ ਪਰ ਨੌਬਤ ਬਾਜੇ। ਸਵਾ ਲਾਖ ਜਬ ਧੁਖੇ ਪਲੀਤਾ, ਤਬੈ ਖਾਲਸਾ ਉਦੈ ਅਸਤ ਲਉ ਜੀਤਾ। ਦੋਹਰਾ। ਰਾਜ ਕਰੇਗਾ ਖਾਲਸਾ, ਆਕੀ ਰਹੈ ਨ ਕੋਇ। ਖੁਆਰ ਹੋਏ ਸਭ ਮਿਲੈਂਗੇ, ਬਚੈ ਸਰਨ ਜੋ ਹੋਏ। ਰਾਜ ਕਰੇਗਾ ਖਾਲਸਾ, ਆਕੀ ਰਹੈ ਨ ਕੋਇ। ਖੁਆਰ ਹੋਏ ਸਭ ਮਿਲੈਂਗੇ, ਬਚੈ ਸਰਨ ਜੋ ਹੋਏ। ਬਚਨ ਹੈ ਸ੍ਰੀ ਗੁਰੂ ਜੀ ਕਾ ਕਿ ਜੇ ਕੋਈ ਸਿੱਖ ਦਾ ਬੇਟਾ ਹੋਏ ਔਰ ਮੋਨਾ ਹੋਏ ਜਾਵੇ, ਤਿਸ ਕੀ ਜੜ ਸੁੱਕੀ, ਔਰ ਜੋ ਮੋਨਾ ਸਿੱਖ ਹੋ ਜਾਵੇ, ਤਿਸ ਕੀ ਜੜ ਹਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।